Punjab ਦੁਬਾਰਾ ਮੁਸੀਬਤਾਂ ਦੇ ਵਿੱਚ ਫਸਦਾ ਜਾ ਰਿਹਾ ਹੈ, ਦੁਬਾਰਾ ਪੰਜਾਬ ਉਜਾੜੇ ਵੱਲ ਹੋਰ ਇੱਕ ਕਦਮ ਅੱਗੇ ਵਧਦਾ ਜਾ ਰਿਹਾ ਹੈ ਔਰ ਇਸ ਨੂੰ ਰੋਕਣ ਵਾਲਾ ਕੋਈ ਨਹੀਂ ਹੈ, ਕਿਉਂਕਿ ਇਸ ਦੇ ਪਿੱਛੇ ਕੇਂਦਰ ਸਰਕਾਰ ਦਾ ਹੱਥ ਕਿਹਾ ਜਾ ਰਿਹਾ। ਕੇਂਦਰ ਸਰਕਾਰ ਲਗਾਤਾਰ ਡਟੀ ਹੋਈ ਹੈ ਪੰਜਾਬ ਦੀ ਉਪਜਾਊ ਜ਼ਮੀਨ ਉੱਤੇ ਕੰਕਰੀਟ ਦੀਆਂ ਸੜਕਾਂ ਬਣਾਉਣ ਪਿੱਛੇ। ਜਿੱਥੇ ਜਿਸ ਉਪਜਾਊ ਜ਼ਮੀਨ ਦੇ ਉੱਤੇ ਸੋਨਾ ਉੱਗਦਾ ਹੈ, ਉਸ ਉੱਤੇ ਨੋਟ ਉਗਾਉਣ ਵਾਸਤੇ ਹੁਣ ਕੰਕਰੀਟ ਦਾ ਬੈੱਡ ਵਿਛਾਉਣਾ ਚਾਹੁੰਦੀ ਹੈ ਕੇਂਦਰ ਸਰਕਾਰ। ਇੱਕ ਮੱਕੜ ਜਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਵਿਛਦਾ ਪਿਆ, ਉਸ ਦੇ ਵਿੱਚ ਪੰਜਾਬ ਵੀ ਬਚਿਆ ਨਹੀਂ ਰਿਹਾ। ਔਰ ਇੱਕ ਹੋਰ ਵੱਡਾ ਝਟਕਾ ਪੰਜਾਬ ਨੂੰ, ਪੰਜਾਬ ਸਰਕਾਰ ਨੂੰ, ਔਰ ਦੁਬਾਰਾ ਜਿਹੜੇ ਪ੍ਰੋਜੈਕਟ ਫੰਡਸ ਹੈਗੇ ਨੇ ਉਹਨਾਂ ਨੂੰ ਰੋਕ ਦਿੱਤਾ ਗਿਆ। ਇਹ ਦੁਬਾਰਾ ਇੱਕ ਇਹੋ ਜਿਹਾ ਝਟਕਾ ਹੈ ਜਿਹੜਾ ਪੰਜਾਬ ਸ਼ਾਇਦ ਵਿੱਤੀ ਤੌਰ ਤੇ ਸਹਾਰ ਨਾ ਸਕੇ। ਡਿਵੈਲਪਮੈਂਟ ਫੇਜ਼ ਦੇ ਵਿੱਚ ਵੀ ਜਿਹੜਾ ਪੰਜਾਬ ਹੈਗਾ ਉਹ ਵੀ ਇਸ ਚੀਜ਼ ਨੂੰ ਸ਼ਾਇਦ ਨਾ ਸਹਾਰ ਸਕੇ, ਪਿੱਛੇ ਰਹਿ ਸਕਦਾ ਹੈ। ਜਿਵੇਂ ਹਰਿਆਣੇ ਦੇ ਅੰਦਰ ਚੱਲਦਾ ਪਿਆ ਡਿਵੈਲਪਮੈਂਟ, ਉਸ ਤਰ੍ਹਾਂ ਪੰਜਾਬ ਦੇ ਵਿੱਚ ਨਹੀਂ ਚੱਲ ਰਹੀ। ਇਹਦਾ ਉਦਾਹਰਨ ਨਿਤਿਨ ਗਡਕਰੀ ਨੇ ਆਪ ਹੀ ਦੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਭਾਰਤਮਾਲਾ ਪ੍ਰੋਜੈਕਟਸ ਦੇ ਅਧੀਨ ਜੋ ਨਿਰਮਾਣ ਹਰਿਆਣੇ ਦੇ ਵਿੱਚ ਹੋ ਰਿਹਾ ਉਹ ਸੰਪੂਰਨਤਾ ਦੇ ਨਜ਼ਦੀਕ ਹੈਗਾ, ਉਹ ਆਉਂਦੇ ਛੇ ਮਹੀਨਿਆਂ ਨੂੰ ਉਸ ਦਾ ਉਦਘਾਟਨ ਕਰ ਦਿੱਤਾ ਜਾਵੇਗਾ। ਪਰ ਪੰਜਾਬ ਦੇ ਅੰਦਰ ਜਿਹੜੇ ਵੱਡੇ ਪ੍ਰੋਜੈਕਟਸ ਨੇ ਉਹਨਾਂ ਨੂੰ ਸ਼ੁਰੂ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਨੂੰ ਹੋਲਡ ਕਰਕੇ ਰੱਖਿਆ ਗਿਆ ਔਰ ਧਮਕੀ ਅੱਡ ਪੰਜਾਬ ਸਰਕਾਰ ਨੂੰ ਦੇ ਦਿੱਤੀ ਗਈ ਹੈ। ਦਰਅਸਲ ਇੱਕ ਸਮੀਖਿਆ ਮੀਟਿੰਗ ਹੋਈ ਸੀ ਔਰ ਉਸ ਸਮੀਖਿਆ ਮੀਟਿੰਗ ਦੇ ਵਿੱਚ ਹਰਭਜਨ ਸਿੰਘ ਈਟੀਓ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਨੇ ਉਹ ਮੌਜੂਦ ਰਹੇ ਨੇ। ਉੱਥੇ ਹੀ ਸੜਕ ਨਿਰਮਾਣ ਵਿਭਾਗ ਦੇ ਸਕੱਤਰ, ਬਿਜਲੀ ਵਿਭਾਗ ਦੇ ਸਕੱਤਰ ਤੇ ਲੋਕ ਨਿਰਮਾਣ ਵਿਭਾਗ ਦੇ ਸਕੱਤਰ ਮੌਜੂਦ ਰਹੇ। ਇਸ ਮੀਟਿੰਗ ਦੇ ਵਿੱਚ ਸਿੱਟਾ ਕੱਢਿਆ ਗਿਆ ਕਿ ਹੁਣ ਪੰਜਾਬ ਦੇ ਵਾਸਤੇ, ਪੰਜਾਬ ਦੇ ਹਾਈਵੇਜ਼ ਦੇ ਵਾਸਤੇ ਨਵੇਂ ਪ੍ਰੋਜੈਕਟਸ ਦੀ ਜ਼ਰੂਰਤ ਹੈ ਔਰ ਇਸੇ ਵਾਸਤੇ ਨਿਤਿਨ ਗਡਕਰੀ ਜਿਹੜੇ ਕੇਂਦਰੀ ਮੰਤਰੀ ਨੇ ਉਹਨਾਂ ਨਾਲ ਤਲਕ ਕੀਤਾ ਗਿਆ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਗਈ। ਪਰ ਅੱਗਿਓਂ ਅਚਾਨਕ ਇੱਕ ਚੇਤਾਵਨੀ ਆ ਗਈ, ਇੱਕ ਵਾਰਨਿੰਗ ਆ ਗਈ ਹੈ ਔਰ ਆਖਰੀ ਮੌਕਾ ਉਹ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੇ ਆਲਰੇਡੀ ਤੇਤੀ ਸੌ ਕਰੋੜ ਦੇ ਦੋ ਪ੍ਰੋਜੈਕਟਸ ਪੰਜਾਬ ਦੇ ਅੰਦਰ ਚੱਲਦੇ ਪਏ ਨੇ, ਉਹਨਾਂ ਪ੍ਰੋਜੈਕਟਸ ਦੀ ਜਿਹੜੀ ਜ਼ਮੀਨ ਮਖਸੂਸ ਹੈਗੀ ਹੈ, ਜਿਹੜੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਨੇ, ਉਹਨਾਂ ਦੇ ਕਬਜ਼ੇ ਪਹਿਲਾਂ ਛੁਡਾ ਕੇ ਦਿੱਤੇ ਜਾਣ। ਜੇ ਉਹ ਨਹੀਂ ਛੁਡਾਏ ਜਾਣਗੇ ਤਾਂ ਬਾਕੀ ਪ੍ਰੋਜੈਕਟਸ ਜਿਹੜੇ ਨੇ ਉਹ ਸ਼ੁਰੂ ਨਹੀਂ ਕੀਤੇ ਜਾ ਸਕਦੇ। ਬਿਲਕੁਲ ਦੋ ਪ੍ਰੋਜੈਕਟਸ ਆਲਰੇਡੀ ਕਹਿੰਦੇ ਚੱਲਦੇ ਪਏ ਨੇ ਜਿਨ੍ਹਾਂ ਦੇ ਕਬਜ਼ੇ ਤੱਕ ਛੁਡਾਏ ਨਹੀਂ ਜਾ ਸਕੇ। ਦਰਅਸਲ ਉਣੰਜਾ ਸੌ ਬਤਾਲੀ ਕਰੋੜ ਰੁਪਏ ਦੇ ਬਾਕੀ ਪ੍ਰੋਜੈਕਟਸ ਜਿਹੜੇ ਨੇ ਉਹ ਅਜੇ ਪੰਜਾਬ ਦੇ ਵਿੱਚ ਰਹਿੰਦੇ ਨੇ ਔਰ ਇਸ ਤੋਂ ਇਲਾਵਾ ਬੱਤੀ ਸੌ ਕਰੋੜ ਦੇ ਜਿਹੜੇ ਦੋ ਪ੍ਰੋਜੈਕਟਸ ਨੇ ਉਹ ਆਲਰੇਡੀ ਇਨ ਪ੍ਰੋਸੈਸ ਹੈਗੇ ਨੇ, ਚੱਲਦੇ ਪਏ ਨੇ, ਪਰ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦਾ ਹੋਲਡ, ਉਹਨਾਂ ਦਾ ਕਬਜ਼ਾ ਅਜੇ ਤੱਕ ਨਹੀਂ ਛੁਡਾਇਆ ਗਿਆ, ਜਿਸ ਵਾਸਤੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਔਰ ਆਖਰੀ ਵਾਰਨਿੰਗ ਦਿੱਤੀ। ਇਸ ਤੋਂ ਪਹਿਲਾਂ ਆਰ ਡੀ ਐਫ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਮਾਰਕੀਟ ਫੰਡਸ ਜਿਹੜੇ ਹੈਗੇ ਨੇ ਔਰ ਇਸ ਤੋਂ ਅਲੱਗਾ ਸਿਹਤ ਸੰਬੰਧੀ ਜਿਹੜੇ ਫੰਡਸ ਹੈਗੇ ਨੇ ਉਹ ਕੇਂਦਰ ਸਰਕਾਰ ਨੇ ਆਲਰੇਡੀ ਰੋਕ ਰੱਖੇ ਹੋਏ ਨੇ। ਪੰਜਾਬ ਨੂੰ ਇਹ ਸਾਰੇ ਫੰਡਸ ਨਹੀਂ ਮਿਲਦੇ ਪਏ। ਕਈ ਹਜ਼ਾਰ ਕਰੋੜ ਦਾ ਨੁਕਸਾਨ ਪੰਜਾਬ ਇਸ ਵੇਲੇ ਆਲਰੇਡੀ ਝੱਲਦਾ ਪਿਆ ਔਰ ਦੂਜੇ ਪਾਸੇ ਇੱਕ ਹੋਰ ਝਟਕਾ ਪੰਜਾਬ ਨੂੰ ਇੱਥੇ ਆ ਕੇ ਲੱਗ ਗਿਆ ਹੈ ਔਰ ਨਿਤਿਨ ਗਡਕਰੀ ਦੇ ਵੱਲੋਂ ਨਿਤਿਨ ਗਡਕਰੀ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਜਿਹੜੇ ਪਹਿਲਾਂ ਪ੍ਰੋਜੈਕਟਸ ਹੈਗੇ ਨੇ ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਬਹਾਲ ਕਰ ਦਿੱਤੀਆਂ ਜਾਣ।
ਹਾਲਾਂਕਿ ਪੰਜਾਬ ਸਰਕਾਰ ਨੇ ਜ਼ਰੂਰ ਇਸ ਉੱਤੇ ਲੋਕ ਸਭਾ ਚੋਣਾਂ ਦਾ ਬਹਾਨਾ ਬਣਾਇਆ ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਕਿਸਾਨ ਜਿਹੜੇ ਨੇ ਉਹ ਆਪਣਾ ਮੁਆਵਜ਼ਾ ਵੀ ਮੰਗ ਰਹੇ ਨੇ, ਔਰ ਇਸ ਤੋਂ ਬਾਅਦ ਇਹ ਸਾਫ਼ ਕਰ ਦਿੱਤਾ ਗਿਆ ਕਿ ਸਭ ਕੁਝ ਉਦੋਂ ਸੁਚਾਰੂ ਢੰਗ ਨਾਲ ਚੱਲੇਗਾ ਜਦੋਂ ਪਹਿਲਾਂ ਜਿਹੜੇ ਕਬਜ਼ੇ ਆ ਉਹ ਉਹ ਛੁਡਾ ਲਏ ਜਾਣਗੇ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਦੂਜੇ ਪਾਸੇ ਹਵਾਲਾ ਦਿੱਤਾ ਗਿਆ ਹਰਿਆਣੇ ਦਾ। ਹਰਿਆਣੇ ਦਾ ਹਵਾਲਾ ਦੇ ਕੇ ਇਹ ਸਾਫ਼ ਕਿਹਾ ਗਿਆ ਕਿ ਹਰਿਆਣੇ ਦੇ ਅੰਦਰ ਤਾਂ ਮੁਕੰਮਲ ਵੀ ਹੋਣ ਵਾਲੇ ਨੇ। ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਜਿਹੜਾ ਮੱਕੜਜਾਲ ਪੂਰੇ ਦੇਸ਼ ਦੇ ਵਿੱਚ ਵਿਛਦਾ ਪਿਆ, ਉਹ ਹਰਿਆਣੇ ਦੇ ਵਿੱਚ ਮੁਕੰਮਲ ਹੋਣ ਵਾਲਾ ਹੈ, ਮਹਿਜ਼ ਛੇ ਮਹੀਨਿਆਂ ਦੇ ਅੰਦਰ ਅੰਦਰ ਉਦਘਾਟਨ ਕਰ ਦਿੱਤਾ ਜਾਵੇਗਾ, ਜਦਕਿ ਦੂਜੇ ਪਾਸੇ ਪੰਜਾਬ ਦੇ ਵਿੱਚ ਹਾਲਾਤ ਬੱਤਰ ਨੇ, ਇਹਦਾ ਹਵਾਲਾ ਦਿੱਤਾ ਗਿਆ। ਖੈਰ, ਨਿਤਿਨ ਗਡਕਰੀ ਨੂੰ ਲੈ ਕੇ ਹੋਰ ਗੱਲਾਂ ਵੀ ਬਹੁਤ ਚੱਲਦੀਆਂ ਨੇ। ਜ਼ਰੂਰ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸ਼ਾਹ ਮਾਰਗ ਬਣਾ ਕੇ ਤੇ ਉਹਨਾਂ ਦੇ ਉੱਤੇ ਟੋਲ ਪਲਾਜ਼ਾਜ਼ ਲਗਾਏ ਜਾਣ ਤਾਂ ਕਿ ਉਹਨਾਂ ਸ਼ਾਹ ਮਾਰਗਾਂ ਦੀ ਡਿਵੈਲਪਮੈਂਟ ਵਾਸਤੇ ਵੀ ਕੰਮ ਕੀਤਾ ਜਾਵੇ। ਪਰ ਮਹਾਰਾਸ਼ਟਰ ਦੇ ਮੀਡੀਆ ਦੇ ਵਿੱਚ ਇਹ ਗੱਲ ਆਮ ਪ੍ਰਚਲਿਤ ਹੈ ਕਿ ਨਿਤਿਨ ਗਡਕਰੀ ਜਿਹੜੇ ਨੇ ਉਹਨਾਂ ਦੇ ਹਿੱਸੇ ਹੁੰਦੇ ਨੇ, ਉਹ ਹਿੱਸੇਦਾਰੀਆਂ ਰੱਖਦੇ ਨੇ ਟੋਲ ਪਲਾਜ਼ਿਆਂ ਦੇ ਵਿੱਚ। ਉਹਨਾਂ ਨੇ ਜ਼ਿਕਰ ਕੀਤਾ ਸੀ ਲੁਧਿਆਣਾ ਦੇ ਨਜ਼ਦੀਕ ਲਾਡੋਵਾਲ ਟੋਲ ਪਲਾਜ਼ਾ ਦਾ। ਉਸ ਟੋਲ ਪਲਾਜ਼ਾ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਹਰ ਮਹੀਨੇ ਪੰਜਾਬ ਨੂੰ ਕਰੋੜਾਂ ਦਾ ਨੁਕਸਾਨ ਹੋ ਰਿਹਾ, ਝੱਲਣਾ ਪੈ ਰਿਹਾ। ਪਰ ਦੂਜੇ ਪਾਸੇ ਨਿਤਿਨ ਗਡਕਰੀ ਦੇ ਆਪਣੇ ਉੱਤੇ ਇਦਾਂ ਦੇ ਇਲਜ਼ਾਮ ਨੇ, ਉਹਦੇ ਉੱਤੇ ਵੀ ਸਵਾਲ ਖੜਦੇ ਨੇ। ਔਰ ਦੂਜੀ ਗੱਲ, ਕੇਂਦਰ ਸਰਕਾਰ ਦਾ ਇਹ ਝਟਕਾ ਜਿਹੜਾ ਪੰਜਾਬ ਦੇ ਉੱਤੇ, ਇਹ ਆਪਣੇ ਆਪ ਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਨੂੰ ਰੋਕ ਰਿਹਾ, ਪੰਜਾਬ ਦੀ ਡਿਵੈਲਪਮੈਂਟ ਨੂੰ ਹੋਲਡ ਕਰਦਾ ਪਿਆ। ਜ਼ਰੂਰ ਜੇ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ, ਉਹਨਾਂ ਦੇ ਨਾਲ ਗੱਲ ਕਰਕੇ, ਰਾਬਤਾ ਕਰਕੇ ਤੇ ਉਹਨਾਂ ਨੂੰ ਭਰੋਸੇ ਵਿੱਚ ਲੈਣਾ ਚਾਹੀਦਾ, ਉਹਨਾਂ ਨੂੰ ਭਰੋਸਾ ਦੇਣਾ ਚਾਹੀਦਾ ਆ, ਉਹਨਾਂ ਨੂੰ ਮੁਆਵਜ਼ਾ ਸਹੀ ਤਰੀਕੇ ਦੇ ਨਾਲ ਦੇਣਾ ਚਾਹੀਦਾ। ਪੰਜਾਬ ਦੇ ਅੰਦਰ ਤਾਂ ਇੱਕ ਪਿੰਡ ਦੇ ਵਿੱਚ ਰਕਮ ਹੋਰ ਹੈ ਮੁਆਵਜ਼ੇ ਦੀ, ਦੂਜੇ ਪਿੰਡ ਦੇ ਵਿੱਚ ਰਕਮ ਹੋਰ ਹੈਗੀ ਹੈ, ਤੀਜੇ ਦੇ ਵਿੱਚ ਹੋਰ ਹੈਗੀ ਹੈ। ਜੇ ਕੇਂਦਰ ਸਰਕਾਰ ਇਸ ਨੂੰ ਨਹੀਂ ਸਾਂਭ ਸਕੀ, ਵੱਖ-ਵੱਖ ਪਿੰਡਾਂ ਦੇ ਵਿੱਚ ਰਕਮਾਂ ਦਾ ਫਰਕ ਇੰਨਾ ਵੱਡਾ ਹੈ, ਤੇ ਕੇਂਦਰ ਸਰਕਾਰ ਕਿਵੇਂ ਸਮਝਦੀ ਹੈ ਕਿ ਪੰਜਾਬ ਅੰਦਰ ਹਾਲਾਤ ਸੁਚਾਰੂ ਹੋਣਗੇ, ਪੰਜਾਬ ਦੇ ਲੋਕ, ਪੰਜਾਬ ਦੇ ਜ਼ਿਮੀਂਦਾਰ, ਪੰਜਾਬ ਦੀ ਜ਼ਮੀਨਾਂ ਦੇ ਮਾਲਕ ਇਹਨਾਂ ਫਰਕਾਂ ਦੇ ਉੱਤੇ ਆਵਾਜ਼ ਨਹੀਂ ਚੱਕਣਗੇ? ਖੈਰ, ਕੇਂਦਰ ਸਰਕਾਰ ਨੂੰ ਫਿਲਹਾਲ ਆਪਣੀ ਪੀੜ੍ਹੀ ਥੱਲੇ ਆਪ ਸੋਟਾ ਮਾਰਨ ਦੀ ਜ਼ਰੂਰਤ ਹੈ ਔਰ ਦੂਜੇ ਪਾਸੇ ਇਸ ਮਾਮਲੇ ਨੂੰ ਧਿਆਨ ਦੇ ਨਾਲ ਵਿਚਾਰਨ ਦੀ ਜ਼ਰੂਰਤ ਹੈ, ਕਿਉਂਕਿ ਇਸ ਦੇ ਨਾਲ ਪੰਜਾਬ ਦੀ ਡਿਵੈਲਪਮੈਂਟ, ਓਵਰਆਲ ਡਿਵੈਲਪਮੈਂਟ ਅਤੇ ਇਕਨੋਮਿਕ ਫੰਡਿੰਗ ਦੇ ਉੱਤੇ ਵੀ ਫਰਕ ਪੈਂਦਾ ਪਿਆ। ਪੰਜਾਬ ਜਿਹੜਾ ਉਹ ਹੋਰ ਜ਼ਿਆਦਾ ਵਿੱਤੀ ਸੰਕਟ ਦੇ ਵਿੱਚ ਘਿਰਦਾ ਪਿਆ। ਖੈਰ, ਦੇਖਣਾ ਹੋਵੇਗਾ ਕੀ ਕੁਝ ਬਣਦਾ, ਕਿਉਂਕਿ ਪੰਜਾਬ ਸਰਕਾਰ ਨੇ ਦਾਅਵਾ ਕਰ ਦਿੱਤਾ ਹੈ ਜੋ ਵੀ ਅੜਿੱਕਾਂ ਨੇ, ਜੋ ਵੀ ਅੜਚਣਾਂ ਪੈਦਾ ਹੋ ਰਹੀਆਂ ਨੇ, ਉਹ ਮਹਿਜ਼ ਦੋ ਮਹੀਨਿਆਂ ਦੇ ਵਿੱਚ ਸਮਟਾ ਲਈਆਂ ਜਾਣਗੀਆਂ ਤੇ ਉਸ ਤੋਂ ਬਾਅਦ ਉਹ ਸਾਰਾ ਕੰਮ ਜੋ ਰੁਕਿਆ ਪਿਆ ਸੀ ਉਹ ਸੁਚਾਰੂ ਢੰਗ ਨਾਲ ਚੱਲਣਾ ਸ਼ੁਰੂ ਹੋ ਜਾਵੇਗਾ। ਕੀ ਇਸ ਦਾਅਵੇ ਦੇ ਨਾਲ ਕੇਂਦਰ ਸਰਕਾਰ ਸੈਟੀਸਫਾਈ ਹੋਵੇਗੀ ਔਰ ਜਿਹੜੇ ਪ੍ਰੋਜੈਕਟਸ ਹੈਗੇ ਨੇ ਉਹ ਸ਼ੁਰੂ ਕੀਤੇ ਜਾਣਗੇ, ਇਹ ਸਮਾਂ ਜਾਣਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.